ਤੇ ਇੱਕ ਬਿੱਟੂ ਜੀ ਨੇ ਸਵਾਲ ਚੱਕਿਆ ਕਿ ਤੁਹਾਡੀਆਂ ਕਰੋੜਾਂ ਰੁਪਏ ਦੀਆਂ ਗੱਡੀਆਂ ਤੇ ਤੁਹਾਡੀ ਘੜੀ ਤੇ ਸਵਾਲ ਬਾਰ-ਬਾਰ ਉੱਠ ਰਿਹਾ ਹੈਗਾ।
ਓਹੋ, ਉਹਨਾਂ ਕੋਲ ਕੋਈ ਹੋਰ ਮੁੱਦਾ ਨਹੀਂ,
ਉਹ ਬਾਰ-ਬਾਰ ਇਹੀ ਗੱਲ ਕਰ ਰਹੇ।
Because ਉਹਨਾਂ ਕੋਲ ਕੋਈ ਮੁੱਦਾ ਨਹੀਂ। ਕੋਈ ਕੋਈ ਗੱਲ ਕਰੋ ਮੁੱਦੇ ਦੀ। ਮੈਨੂੰ ਇਹ ਦੱਸੋ ਤੁਸੀਂ ਕੀਤਾ ਕੀ, ਮੈਨੂੰ ਇਹ ਦੱਸੋ ਤੁਸੀਂ ਦਸ ਸਾਲ ਕਿੱਥੇ ਗੁਆਚੇ ਰਹੇ। ਕੀ ਤੁਸੀਂ ਘੜੀਆਂ ਦੀਆਂ ਗੱਲਾਂ ਕਰੀ ਜਾਂਦੇ? ਤੁਹਾਡੇ ਕੋਲੇ ਕੋਈ ਸਰਕਾਰੀ ਕੰਮ ਤੁਹਾਨੂੰ ਸਰ ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਕਿੰਨੀਆਂ ਸੁਵਿਧਾਵਾਂ ਦਿੱਤੀਆਂ, ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੇ ਤੁਸੀਂ ਅੱਜ ਸਾਡੀਆਂ ਘੜੀਆਂ ਬਾਰੇ ਸਵਾਲ ਪੁੱਛੋਗੇ? ਹੁਣ ਮੈਂ ਕੀ ਕਵਾਂ, ਮੇਰਾ ਵੱਡਾ ਵੀਰ ਹੈ, ਕਿੱਦਾਂ ਦੇ ਸਵਾਲ ਕਰਦਾ ਮੇਰੇ ਵੀਰ, ਕੋਈ ਚੰਗੀ ਗੱਲ ਪੁੱਛ ਜੇ ਪੁੱਛਣੀ ਹੈ। ਹਾਂਜੀ,
ਕਿਸ ਤਰ੍ਹਾਂ ਦਾ ਜਿਹੜਾ ਚੋਣ ਨੂੰ ਹੁੰਗਾਰਾ ਮਿਲ ਰਿਹਾ ਲਗਾਤਾਰ ਤੁਸੀਂ ਹੈ, ਤੇ ਤੁਸੀਂ ਲਗਾਤਾਰ ਗਿੱਦੜਵਾਹੇ ਵੀ ਜਾ ਰਹੇ ਹੋ ਉੱਥੇ ਲੋਕਾਂ ਲਈ ਵੀ, ਕਿਵੇਂ ਇਹ ਸਾਰਾ ਮੈਨੇਜ ਕਰ ਰਹੇ ਹੋ?
ਬਹੁਤ ਅੱਛਾ, ਬਹੁਤ ਅੱਛਾ ਜੀ। ਸ਼ੁਰੂ ਤੋਂ ਮੈਨੇਜ ਕਰਦੀ ਹਾਂ, ਕੋਈ ਨਵੀਂ ਗੱਲ ਨਹੀਂ, ਹਮੇਸ਼ਾ ਤੋਂ ਹੀ ਇਸੇ ਤਰ੍ਹਾਂ ਮੈਨੇਜ ਕੀਤਾ।
ਤੇ ਹੁਣ ਕਿਸ ਤਰ੍ਹਾਂ ਕਿੰਨੇ ਦਿਨ ਲੁਧਿਆਣੇ ਰਹਿ ਰਹੇ ਹੋ, ਕਿੰਨੇ ਦਿਨ ਉੱਥੇ ਜਾ ਰਹੇ ਹੋ ਜੀ?
ਮੈਂ ਰੋਜ਼ ਲੁਧਿਆਣੇ ਰਹਿ ਰਹੀ ਹਾਂ। ਸਵੇਰ ਜਿੱਦਣ ਗਿੱਦੜਬਾਹਾ ਗਈ ਹਾਂ, ਸਵੇਰ ਜਾਂਦੀ ਹਾਂ, ਰਾਤ ਨੂੰ ਭਾਵੇਂ ਇੱਕ ਵਜੇ ਵਾਪਸ ਆਵਾਂ, ਇੱਥੇ ਵਾਪਸ ਆ ਜਾਂਦੀ ਹਾਂ।
ਤੇ ਅੱਜ ਕਿੰਨੀਆਂ ਮੀਟਿੰਗਾਂ ਕਰ ਚੁੱਕੇ ਹੋ ਹੁਣ ਤੱਕ?
ਜਗਰਾਉਂ ਹਲਕੇ ਦੇ ਵਿੱਚ ਮੈਡਮ ਘੁੰਮੇ ਹੋ।
ਬਾਈ ਮੀਟਿੰਗਸ।
ਜਗਰਾਉਂ 'ਚ ਵੀ ਗਿਆ ਸੀਗੇ। ਕਿਸ ਤਰ੍ਹਾਂ ਸਭ ਤੋਂ ਵੱਧ ਹੁੰਗਾਰਾ ਕਿਹੜੇ ਸ਼ਹਿਰ 'ਚ ਮਿਲ ਰਿਹਾ ਜਾਂ ਪਿੰਡਾਂ 'ਚ ਮਿਲ ਰਿਹਾ?
ਹਰ ਜਗ੍ਹਾ ਤੇ ਇੱਕੋ ਜਿਹਾ ਹੁੰਗਾਰਾ ਹੈ, ਹਰ ਜਗ੍ਹਾ ਤੇ ਬਹੁਤ ਪਿਆਰ ਹੈ। ਵੇਖੋ, ਪੰਜਾਬੀ ਇੱਕੋ ਤਰ੍ਹਾਂ ਦੇ ਹੈ, ਸਾਫ਼ ਦਿਲ, ਵੈਲਕਮਿੰਗ, ਬਹੁਤ ਨਿੱਘ, ਬਹੁਤ ਪਿਆਰ ਵਾਲੇ ਹੁੰਦੇ ਹੈ। ਸਾਡੀ ਅਸੀਂ ਪੰਜਾਬੀ ਹੁੰਨੇ ਹੀ ਇਸ ਤਰ੍ਹਾਂ ਦੇ ਹਾਂ, ਤੇ ਮੈਨੂੰ ਉਸ ਹਰ ਜਗ੍ਹਾ ਤੋਂ ਇਸੇ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ।
ਇੱਕ ਕਾਂਗਰਸ ਦੇ ਵੱਡੇ ਲੀਡਰ ਸੀ ਬਠਿੰਡੇ ਤੋਂ ਹਰਮਿੰਦਰ ਜੱਸੀ, ਬੀਜੇਪੀ ਸ਼ਾਮਲ ਹੋ ਗਈ, ਕੀ ਕਹਿਣਾ ਚਾਹੁੰਦੇ ਹੋ? ਉੱਥੇ ਬਠਿੰਡੇ ਦੇ ਵਿੱਚ ਢਾਹ ਲੱਗੂਗੀ ਇਸ ਗੱਲ ਦੀ?
ਕੋਈ ਫਰਕ ਨਹੀਂ ਪੈਂਦਾ।
ਤੇ ਇੱਕ ਬਿੱਟੂ ਜੀ ਨੇ ਸਵਾਲ ਚੱਕਿਆ ਕਿ ਤੁਹਾਡੀਆਂ ਕਰੋੜਾਂ ਰੁਪਏ ਦੀਆਂ ਗੱਡੀਆਂ ਤੇ ਤੁਹਾਡੀ ਘੜੀ ਤੇ ਸਵਾਲ ਬਾਰ-ਬਾਰ ਉੱਠ ਰਿਹਾ ਹੈਗਾ,
ਓਹੋ, ਉਹਨਾਂ ਕੋਲ ਕੋਈ ਹੋਰ ਮੁੱਦਾ ਨਹੀਂ,
ਉਹ ਬਾਰ-ਬਾਰ ਇਹੀ ਗੱਲ ਕਰ ਰਹੇ।
Because ਉਹਨਾਂ ਕੋਲ ਕੋਈ ਮੁੱਦਾ ਨਹੀਂ। ਕੋਈ ਕੋਈ ਗੱਲ ਕਰੋ ਮੁੱਦੇ ਦੀ। ਮੈਨੂੰ ਇਹ ਦੱਸੋ ਤੁਸੀਂ ਕੀਤਾ ਕੀ, ਮੈਨੂੰ ਇਹ ਦੱਸੋ ਤੁਸੀਂ ਦਸ ਸਾਲ ਕਿੱਥੇ ਗੁਆਚੇ ਰਹੇ। ਕੀ ਤੁਸੀਂ ਘੜੀਆਂ ਦੀਆਂ ਗੱਲਾਂ ਕਰੀ ਜਾਂਦੇ? ਤੁਹਾਡੇ ਕੋਲੇ ਕੋਈ ਸਰਕਾਰੀ ਕੰਮ ਤੁਹਾਨੂੰ ਸਰ ਦੇਖੋ, ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਕਿੰਨੀਆਂ ਸੁਵਿਧਾਵਾਂ ਦਿੱਤੀਆਂ, ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੇ ਤੁਸੀਂ ਅੱਜ ਸਾਡੀਆਂ ਘੜੀਆਂ ਬਾਰੇ ਸਵਾਲ ਪੁੱਛੋਗੇ? ਹੁਣ ਮੈਂ ਕੀ ਕਵਾਂ, ਮੇਰਾ ਵੱਡਾ ਵੀਰ ਹੈ, ਕਿੱਦਾਂ ਦੇ ਸਵਾਲ ਕਰਦਾ ਮੇਰੇ ਵੀਰ, ਕੋਈ ਚੰਗੀ ਗੱਲ ਪੁੱਛ ਜੇ ਪੁੱਛਣੀ ਹੈ ਤਾਂ।
ਇੱਕ ਰਾਜਾ ਵੜਿੰਗ ਜੀ ਤੇ ਆਰੋਪ ਵੀ ਲੱਗਿਆ ਹੈਗਾ ਵੀ ਇੱਕ ਸੰਵਿਧਾਨ ਨਿਰਮਾਤਾ ਨੇ ਜਿਹੜੇ ਡਾਕਟਰ ਅੰਬੇਦਕਰ ਜੀ ਦੀ ਫੋਟੋ ਪੈਰਾਂ 'ਚ ਰੱਖ ਰਹੇ ਨੇ, ਉਹ ਬੜਾ ਇਸ ਗੱਲ ਨੂੰ ਲੈ ਕੇ।
ਨਹੀਂ ਜੀ, ਰਾਜਾ ਜੀ ਇਦਾਂ ਦੀ ਗੁਸਤਾਖੀ ਨਹੀਂ ਕਰ ਸਕਦੇ। ਕਿਤੇ ਗਲਤੀ ਨਾਲ ਨਾ ਭਾਵੇਂ ਕੁਝ ਹੋ ਗਿਆ ਹੋਵੇ, ਪਰ ਤੁਸੀਂ ਕਿਵੇਂ ਸੋਚ ਸਕਦੇ ਹੋ ਕਿਸੇ ਬੰਦੇ ਨੇ ਸ਼ਰਾਰਤ ਕਰਕੇ ਕੋਈ ਇਦਾਂ ਦੀ ਪਿਕਚਰ ਨੂੰ ਫੈਬਰੀਕੇਟ ਕਰਤਾ ਹੋਣਾ? ਰਾਜਾ ਵੜਿੰਗ ਜੀ ਤਾਂ ਸੰਵਿਧਾਨ ਲੈ ਕੇ, ਬੀ ਆਰ ਅੰਬੇਦਕਰ ਜੀ ਦੀ ਫੋਟੋ ਲੈ ਕੇ, ਉਸ ਦਿਨ ਜਦੋਂ ਅਸੀਂ ਨੋਮੀਨੇਸ਼ਨਸ ਫਾਈਲ ਕਰਨ ਗਏ ਆ ਨਾ, ਤਾਂ ਬੀ ਆਰ ਅੰਬੇਦਕਰ ਜੀ ਨੂੰ ਦੀ ਸਰੂਪ ਨਾਲ ਲੈ ਕੇ ਅਸੀਂ ਨੋਮੀਨੇਸ਼ਨਸ ਫਾਈਲ ਕਰਨ ਗਏ ਆ। ਇਹ ਜ਼ਿੰਦਗੀ 'ਚ ਕਦੀ ਨਹੀਂ ਹੋ ਸਕਦਾ। ਇਸ ਤਰ੍ਹਾਂ ਦੀ ਗੁਸਤਾਖੀ ਕੋਈ ਚੰਗਾ ਲੀਡਰ ਨਹੀਂ ਕਰਦਾ। ਰਾਜਾ ਵੜਿੰਗ ਜੀ ਨਹੀਂ, ਕੋਈ ਵੀ ਨਹੀਂ ਕਰਦਾ।
ਜ਼ਿਲ੍ਹਾ ਕਾਂਗਰਸ ਦੀ ਮਹਿਲਾ ਪ੍ਰਧਾਨ ਸੀ ਮਨੀਸ਼ਾ ਕਪੂਰ, ਉਹ ਵੀ ਛੱਡ ਕੇ ਚਲੇ ਗਏ।
ਮੈਂ ਤੁਹਾਨੂੰ ਦੱਸਿਆ ਜੀ, ਚਾਰ ਤਰੀਕ ਨੂੰ ਰਿਜ਼ਲਟਸ ਆ ਜਾਣਗੇ।
ਉਹ
ਤੁਸੀਂ ਕਿਸੇ ਦਾ ਨਾਮ ਲੈ ਕੇ ਮੈਨੂੰ ਅਲੱਗ-ਅਲੱਗ ਸਵਾਲ ਨਾ ਪੁੱਛੋ। ਚਾਰ ਤਰੀਕ ਨੂੰ ਰਿਜ਼ਲਟਸ ਆਉਣਗੇ, ਮੈਂ ਉਦੋਂ ਗੱਲ ਕਰੂੰਗੀ।
ਮੈਡਮ, ਤੁਹਾਡੇ ਨਾਲ ਮੀਟਿੰਗਾਂ ਕਰਦੇ ਸੀ, ਕਿੱਥੇ ਸੀਗੇ?
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਕੀ ਆਏ ਪਾਰਟੀ ਛੱਡ ਕੇ ਕਦੋਂ ਚਲੇ ਗਏ?
ਇਸ ਤਰ੍ਹਾਂ ਦੀ ਗੱਲ।
ਕਿਹੋ ਜਿਹੀ ਕੀ ਗੱਲ ਹੋ ਗਈ?
Thank you.
ਇੱਕ ਰਾਤ ਪਹਿਲਾਂ।
ਹਾਂਜੀ।